ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ 'ਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ। ਤੇ ਆਪਾਂ ਵੀ ਵਧੀਆ ਠੀਕ ਠਾਕ ਹਾਂ। ਅੱਜ ਦਾ ਵਲੌਗ ਆਪਾਂ ਕਰਤਾ ਚਾਲੂ ਤੇ ਅੱਜ ਤੋਂ ਆਪਣੀ ਦਿਨ ਦੀ ਡਿਊਟੀ ਹੋ ਗਈ। ਤੇ ਦਿਨ ਦੀ ਡਿਊਟੀ ਹੋਈ ਨਹੀਂ ਹੈ, ਮਤਲਬ ਨਾਈਟ ਵੀ ਕੀਤੀ। ਨਾਈਟ ਦੇ ਵਿੱਚ ਆਪਾਂ ਬਿਮਾਰ ਹੀ ਥੋੜ੍ਹੇ, ਵਲੌਗ ਵੀ ਨਹੀਂ ਬਣਾਇਆ ਤੇ ਮੈਂ 1 ਵਜੇ ਜਾ ਕੇ ਸੌਂ ਗਿਆ ਸੀ, ਬਹੁਤ ਜ਼ਿਆਦਾ ਬੁਖਾਰ ਹੋ ਗਿਆ ਤੇ ਉਹਦਾ ਕਰਕੇ ਹੁਣ ਦਿਨੇ ਵੀ ਆਏ ਆ। ਅਜੇ ਦਵਾਈ ਦਵੂਈ ਲੈਣੀ ਆ, ਦਵਾਈ ਲਈ ਨਹੀਂ ਆ। ਮੇਰੀ ਆਵਾਜ਼ ਸ਼ਾਇਦ ਆਵਾਜ਼ ਤੋਂ ਤੁਹਾਨੂੰ ਪਤਾ ਲੱਗਦਾ ਹੀ ਹੋਊਗਾ। ਤੇ ਬਾਕੀ ਦਾ ਅੱਜ ਦਿਨ ਦਾ ਵਲੌਗ ਆਪਾਂ ਦਿਖਾਉਣੇ ਆ ਤੁਹਾਨੂੰ। ਆਪਾਂ ਉੱਧਰ ਪਹਾੜੀ ਵਾਲੀ ਸਾਈਡ ਗਾਡਰ ਲਾਹੁਣ ਆਏ ਆ। ਇੱਕ ਗਾਡਰ ਉੱਧਰ ਲਾਤਾ ਹੈ ਤੇ ਦੂਜੇ ਗਾਡਰ ਲਈ ਆਪਾਂ ਲੈ ਕੇ ਚੱਲੇ ਆ ਐਕਸਲ। ਬਾਕੀ ਦੂਜਾ ਲੋਡ ਕਰਕੇ ਇੱਥੇ ਰੱਖਦੇ ਆ, ਉਸ ਤੋਂ ਬਾਅਦ ਕੀ ਬਣਦਾ ਫਿਰ ਦੇਖਦੇ ਆ। ਦਿਨ ਦਾ ਮਾਹੌਲ ਦੇਖੋ, ਰਾਤ ਨੂੰ ਤੁਸੀਂ ਇੱਥੇ ਕੁਛ ਨਹੀਂ ਦਿੰਦਾ, ਬਸ ਇੱਦਾਂ ਹੀ ਬਣਾਈ ਜਾਈਦੇ ਆ ਮਾਹੌਲ। ਤੇ ਬਾਕੀ ਜੋ ਵੀ ਗੱਲਬਾਤ ਹੋਊਗੀ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਜਾਣਾ ਅਜੇ ਹਸਪੀਟਲ ਦਵਾਈ ਲੈਣ, ਕਿਉਂਕਿ ਦੂਜੀ ਦਵਾਈ ਬਹੁਤ ਖਾ ਖਾ ਕੇ ਦੇਖ ਲਈ ਮੈਡੀਕਲਾਂ ਤੋਂ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਤੇ ਬਾਕੀ ਦਾ ਇਹਦਾ ਇੱਕ ਰੱਖ ਕੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਆਪਾਂ, ਫਿਰ ਮਿਲਦੇ ਹਾਂ ਅੱਗੇ ਤੁਹਾਨੂੰ। ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਲੱਗੇ ਆ ਤੇ ਉਹ ਬੰਨੇ ਜਗ੍ਹਾ ਬਣਾਉਂਦਾ ਹੋਰ ਗਾਡਰਾਂ ਦੀ, ਡਿਸਕਸ ਕਰਦਾ ਡਿਸਕਸ ਤੇ ਗਾੜੀ ਗਾਡਰ ਆ ਸਕਦੇ ਆ, ਕੀ ਹੋ ਸਕਦਾ ਹੈ। ਬਾਕੀ ਦਾ ਮਾਹੌਲ ਤੁਹਾਡੇ ਨਾਲ ਹੀ ਹੈ। ਤੇ ਇੱਧਰ ਟਿੰਜਣ ਹਰਿਆ ਭਰਿਆ ਹੋਇਆ। ਅੱਜ ਦੇ ਗੱਡੀ ਤੇ ਗੱਡੀ ਆਉਂਦੀ, ਸਕਾਰਪੀਓ, ਉਧਰ ਬਲੈਰੋ ਖਲੋਤੀ ਤੇ ਉੱਧਰ ਡਿਸਕਸ ਕਰਨਾ ਹੈ ਕੀ ਬਣਦਾ। ਅੱਗੇ ਪਹਾੜੀ ਤੋਂ ਗਾਡਰ ਰੱਖੇ ਜਾਂਦੇ ਆ ਜਾਂ ਨਹੀਂ। ਇੱਧਰ ਜਗ੍ਹਾ ਬਣ ਰਹੀ ਉੱਧਰ ਪੱਥਰ ਨੂੰ ਸਾਈਡ ਕਰਦਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਇਹ ਭਾਈ ਸਾਹਿਬ ਅੱਜ ਸਾਡੇ ਨਾਲ ਦਿਨ ਤੇ ਡਿਊਟੀ ਆਏ ਤੇ ਬਿੱਲਾ ਪਟਵਾਰੀ।
ਅਸੀਂ ਤੇ ਰੋਜ਼ ਦਿਨ ਤੇ ਆਉਣਾ, ਤੂੰ ਅੱਜ ਆਇਆ, ਤੂੰ ਆਪਣੇ ਆਪ ਨੂੰ ਕਹੇਗਾ ਮੈਂ ਅੱਜ ਡਿਊਟੀ ਦਿਨੇ ਆਇਆ।
ਹਾਂਜੀ ਹਾਂਜੀ, ਬਸ ਬਸ ਬਸ, ਇਹੀ ਗੱਲ। ਐਕਸਲ ਨਾਲ ਖਿੱਚ ਕੇ ਲੈ ਕੇ ਚਲੋ। ਇਹਨੇ ਆਪਣੀ ਕਾਲੀ ਕੀਤੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਠੀਕ। ਕਰਤਾ ਚਾਲੂ ਘੜੁੱਕਾ ਨੇ, ਘੜੁੱਕਾ ਚਾਲੂ ਕਰਤਾ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਪਲਾਂਟ ਦੇ ਤੇ ਪਲਾਂਟ ਦੇ ਵਿੱਚ ਬਹੁਤ ਕੰਮ ਚਿੱਕੜੋ ਚਿੱਕੜੀ ਹੋਇਆ ਵਾ, ਬਹੁਤ ਹੀ ਚਿੱਕੜ ਆ ਪਲਾਂਟ ਦੇ ਵਿੱਚ। ਤੇ ਉਧਰ ਇੱਕ ਐਕਸਲ ਲਾਤਾ ਮੁੰਡਿਆਂ ਨੇ ਤੇ ਦੂਜਾ ਐਕਸਲ ਲਾਉਣਾ ਅਜੇ, ਇੱਧਰ ਖੜਾ ਗਾਡਰ ਲੋਡ ਕਰਨਾ ਹੈ। ਤੇ ਕ੍ਰੇਨ ਉਹ ਟੇਢੀ ਜਿਹੀ ਕਰਕੇ ਬੈਠੇ ਆ, ਪਤਾ ਨਹੀਂ ਕੀ ਚੱਕਰ ਬਣ ਗਿਆ। ਤੇ ਇਹ ਬੰਨੇ ਮਿਸਤਰੀ ਬੰਦ ਆ ਤੇ ਲਾਉਣਾ ਉਹਨਾਂ ਨੇ ਸਿਲੰਡਰ।
ਦੇਖਦੇ ਆਂ ਕੀ ਬਣਦਾ। ਬੋਲਦੇ ਆ ਇਹਨਾਂ ਨੂੰ ਬਈ ਸਿਲੰਡਰ ਲਾਹ ਕੇ ਲਾਓ। ਬੰਦੇ ਕੋਈ ਵੀ ਨਹੀਂ ਦਿਖਣ ਡਿਆ, ਸਾਰੇ ਹੀ ਗਾਇਬ ਆ। ਇਹ ਲੋਡਰ ਵਾਲਾ ਬਾਈ, ਇਹ ਅੱਤ ਕਰਵਾਉਂਦਾ ਪੂਰੀ ਲੋਡਰ। ਇਹ ਬੰਨੇ ਸੁੱਕਾ ਆ ਤੇ ਇਹ ਬੰਨੇ ਚੁੱਕ ਕੇ ਲੈ ਜਾਣਗੇ ਸਿਲੰਡਰ। ਬਾਕੀ ਸਾਰੇ ਬੰਨੇ ਚਿੱਕੜ ਹੀ ਚਿੱਕੜ ਹੋਇਆ ਵਾ। ਜਾ ਕੇ ਸੱਦ ਕੇ ਲਿਆਉਣੇ ਆ। ਟਿੱਲਾ ਡਾਊਨ ਖਲੋਤਾ ਸਲਿੰਗ ਪਾਉਣ ਵਾਸਤੇ। ਤੇ ਕੰਮ ਬਹੁਤ ਚਿੱਕੜੋ ਚਿੱਕੜੀ ਹੋਇਆ ਪਿਆ ਤੇ ਕੋਈ ਹਾਲ ਚਾਲ ਨਹੀਂ। ਇਧਰ ਆਪਣਾ ਲੱਗਾ ਐਕਸਲ ਲੱਗਣ। ਇਸ ਬੰਨੇ ਚਿੱਕੜ ਬਹੁਤ ਹੈਗਾ, ਅਗਾਂਹ ਆਪਾਂ ਜਾ ਨਹੀਂ ਸਕਦੇ, ਬਹੁਤ ਮੁਸ਼ਕਿਲ। ਐਕਸਲ ਲਾਉਣ ਲੱਗੇ ਨੇ, ਦੇਖਦੇ ਆਂ ਵੀ ਕੀ ਮਾਹੌਲ ਚਾਲ ਬਣਦਾ। ਬੰਦੇ ਆਪਣੇ ਸਾਰੇ ਘੁੰਮੀ ਜਾਂਦੇ। ਕੜਚ ਕੜਚ ਮਾਰਦਾ ਗੇਅਰ। ਡੀਜ਼ਲ ਵਾਲੀ ਗੱਡੀ ਆਈ। ਹਾਂ, ਹਾਂ, ਹਾਂ। ਦੱਸੀਂ, ਦੱਸੀਂ।
ਓ ਤੂੰ ਮੇਰੇ ਓ ਤੂੰ ਉਧਰ ਕੈਮਰਾ ਘੁਮਾ।
ਸੁਣਾਈਂ, ਸੁਣਾਈਂ। ਹਾਂ।
ਕਿਹੜਾ ਗਾਣਾ ਵਾ?
ਸੁਣਾਈਂ, ਸੁਣਾਈਂ।
ਗਾਣਾ ਲਾ ਪਾਉਣ, ਰਾਤਾਂ ਜਾਗ ਜਾਗ ਕੇ ਮਿਹਨਤਾਂ ਨੇ ਕੀਤੀ।
ਇਹ ਬੰਦਾ ਕੌਣ ਆ?
ਕਹਿੰਦੇ 80 ਨਹੀਂ ਟੱਪਦੀ, 80 ਟਪਾ ਤੀ।
ਟੱਪਦੀ ਆ।
82 ਤੇ ਚੜ੍ਹਾ ਤੀ ਉਹ।
ਉਹ ਪਤਾ ਕਿਉਂ 82 ਤੇ ਚੜ੍ਹੀ ਆ? ਇਹ ਰੇਡ ਆ, ਤਾਂ ਕਰਕੇ ਸਿੱਧੀ ਭਜਾ ਕੇ ਗਏ।
ਇਹ ਥੋੜ੍ਹੀ ਯਾਰ, ਰਾਤਾਂ ਜਾਗ ਜਾਗ ਕੇ ਮਿਹਨਤਾਂ ਨੇ ਕੀਤੀ, ਜਿਹੜਾ ਮੈਂ ਤੈਨੂੰ ਕਹਿਣ ਡਿਆ ਵਾਂ।
ਬੜੀਆਂ ਮਿਹਨਤਾਂ ਕੀਤੀਆਂ।
ਉਹ ਰਾਤ ਦਾ ਜਾਗਦਾ
ਮਿਹਨਤਾਂ ਕੀਤੀਆਂ, ਮਿੰਨਤਾਂ ਕੀਤੀਆਂ।
ਕਰੇਨ ਚਲਾਈ ਮੈਂ, ਕਲੀਨ ਸ਼ੇਵ ਤੇ ਮੈਨੂੰ ਨਾ ਲਿਆ। ਓਏ, ਓਏ, ਹੈਲੋ, ਐਕਸਕਿਊਜ਼ ਮੀ, ਉਧਰ ਰੁਕਣਾ ਵਾ।
ਹਾਂ।
ਮੈਂ ਤੇਰੇ ਵੱਟੇ ਦੇ ਦੇਣੇ ਨਹੀਂ ਤੇ।
ਚਣੇ ਲੈਣੇ?
ਛੋਲੇ ਨਹੀਂ ਲੈਣੇ, ਮਾਸਕ ਲੈਣਾ 10 ਰੁਪਏ ਦਾ।
ਚਣੇ ਲੈਣੇ ਪੈਣੇ ਜਦੋਂ।
ਤੂੰ ਲੈ ਲੈ, ਮੇਰੇ ਕੋਲ ਪੈਸੇ ਨਹੀਂ ਹੋਣੇ।
ਹੈਗੇ?
ਹਾਂ, ਨਹੀਂ। ਮੇਰੇ ਕੋਲ ਵੀ ਹੈ 100 ਰੁਪਏ ਦਾ, ਮੈਂ ਦੇ।
ਫਿਰ ਤੋਂ ਬਾਰਿਸ਼ ਬਹੁਤ ਆ ਗਈ। ਮੌਸਮ ਹੋ ਗਈ ਹੈ।
ਵਾਰਸ 90 ਦਾ ਇੰਤਜ਼ਾਮ ਕਰਦਾ ਹੋਣਾ।
ਜੇ ਦਿਨੇ ਜਾਣ ਫਿਰ ਚਾਰ ਪੰਜ ਗਾਡਰ ਜਾ ਸਕਣ।
ਦੋ ਆਰਾਮ ਨਾਲ ਕਰ।
ਹੂੰ। ਹੁਣ।
ਭਾਜੀ ਕੋਲ ਪਾਣ ਆਉਣ ਡਿਆ ਤੇ ਮਾਸਕ ਦੇ।
ਆਵਾਜ਼ ਬੰਦ ਕਰਾਂ ਕਰ
ਓ ਵੀ ਮਿੱਤਰੋ, ਰਾਤ ਦਾ ਟਾਈਮ ਹੋ ਗਿਆ ਤੇ ਸਾਡੀ ਨਾਈਟ ਵਾਲੀ ਸ਼ਿਫਟ ਰੋਟੀ ਖਾਣ ਡਈ ਆ। ਬੰਦੇ ਸਾਡੇ ਤਿਆਰ ਬਰ ਤਿਆਰ ਆ। ਇਹ ਵੀ ਬੰਦਾ ਬਹੁਤ ਸੋਹਣਾ ਲੱਗਦਾ। ਤੇ ਹੁਣ ਦੇਖਦੇ ਆ ਕਿੰਨਾ ਟਾਈਮ ਕਿੰਨੀਆਂ ਰੋਟੀਆਂ ਖਾਂਦੇ ਆ। ਵਾਹਵਾ ਟਾਈਮ ਦੇ ਖਾਣ ਦਾ।
ਓਏ ਤੂੰ ਪਹਿਲੀ ਰੋਟੀ ਆ।
ਹੈਂ?
ਰੋਟੀ ਪਹਿਲੀ।
ਝੂਠ ਹੀ ਬੋਲਦਾ, ਪਹਿਲੀ ਅੱਧਾ ਘੰਟਾ ਹੋ ਗਿਆ ਖਾਂਦਿਆਂ ਨੂੰ।
ਨਹੀਂ, 1.5 ਘੰਟਾ ਕਹਿ ਦੇ।
ਹੈਂ?
1.5 ਘੰਟਾ।
5-6 ਘੰਟੇ ਹੋ ਗਏ ਖਾਂਦੇ ਨੂੰ।
ਰਾਤੀ ਵੀ ਗੱਡੀਆਂ ਸੈੱਟ ਸੀ।
2 ਵਜੇ ਦੀ ਰੋਟੀ ਖਾਂਦੇ ਅਸੀਂ।
ਦੇਖਦੇ ਆ ਮਾਹੌਲ ਚਾਲ ਅੱਜ ਕੀ ਹੁੰਦਾ ਰਾਤ ਨੂੰ, ਕਿੰਨੇ ਗਾਡਰ ਜਾਂਦੇ ਬਾਹਰ। ਫੋਰਮੈਨ ਕਿੱਥੇ ਗਿਆ?
1:45 ਹੀ ਆ।
ਹੂੰ, ਲੈ ਮੈਂ ਤੇਰੀ ਮੁੱਛ ਕੁੰਡੀ ਕਰਾਂ ਇਹਨੂੰ।
ਨਾ ਕਰ।
ਇਹਨੂੰ ਕਰ।
ਨਾ, ਨਹੀਂ ਸਹੀ ਆਂਦਾ ਯਾਰ, ਹੁਣ ਨਾ ਯਾਰ, ਨਾ ਕਰ ਯਾਰ।
ਇਹਨੂੰ ਕਰ।
ਕਿਆ ਫਾਇਦਾ? ਐਨੂੰ ਕਰ, ਐਨੂੰ ਕਰ।
ਰੋਟੀ। ਮਿੱਤਰੋ, ਸਾਡਾ ਟੀ ਟਾਈਮ ਹੋ ਗਿਆ ਤੇ ਦਿਨ ਵਾਲੇ ਬੰਦੇ ਸਾਡੇ ਚੱਲ ਗਏ ਰੂਮ 'ਚ ਤੇ ਨਾਈਟ ਵਾਲਿਆਂ ਨਾਲ ਅਸੀਂ ਫੇਰ ਨਾਈਟ ਕਰਨਾ ਹੈ। ਠੀਕ।
ਜਦੋਂ ਅਸੀਂ
ਟੀਕੇ ਕਿੰਨੇ ਲਵਾਏ?
ਕੀ?
ਮੈਂ ਨਾਈਟ ਡੇ ਕਰਦੇ ਉਦੋਂ।
ਦੋ ਟੀਕੇ ਲਾਏ। ਮੋਢੇ ਲੰਮੇ ਪਾ ਕੇ।
ਦੋ ਟੀਕੇ, ਇੱਕ ਦਿਨ ਦਾ ਸੀਗਾ, ਇੱਕ ਨਾਈਟ ਦਾ ਸੀਗਾ।
ਦਾੜ੍ਹੀ ਕੱਟ ਕੇ ਆਏ ਲੱਗਦਾ। ਓਹੋ, ਕਿੱਡੇ ਕੱਢੇ ਦੇਖੋ ਖੱਤ। ਹੋਰ ਭਾਜੀ?
ਵਧੀਆ, ਵਧੀਆ, ਵਧੀਆ।
ਤੁਹਾਡੀ ਪੱਟੀ ਬੜੀ ਲਿਸ਼ਕਣ ਡਈ, ਉਹਦਾ ਕਰਕੇ ਮੂੰਹ ਕਾਲਾ ਹੁੰਦਾ।
ਧੋ ਕੇ ਪਾਈ ਤਾਂ ਲਿਸ਼ਕਦੀ ਕਿਤੇ।
ਹਾਂ ਵੀ, ਕੁੰਡ ਕਿੱਥੇ ਗਿਆ? ਕੁੰਡ ਦੀ ਵੀਡੀਓ ਨਹੀਂ ਦੇਖੀ ਤੁਸੀਂ? ਦੇਖੀ ਨਹੀਂ ਵੀਡੀਓ ਦੀ?
ਕਿਹੜੀ? ਲੱਡੂਆਂ ਵਾਲੀ?
ਹਾਂ।
ਲੱਡੂਆਂ ਵਾਲੀ ਤਾਂ ਦੇਖੀ ਆ। ਲੱਡੂਆਂ ਵਾਲੀ ਤਾਂ ਦੇਖੀ।
ਬੜੇ ਤਰਲੇ ਮਾਰੇ ਇਹਨੇ, ਕੱਟ ਦੋ ਕਹਿੰਦਾ।
ਸਵੇਰੇ ਇਹਨੇ ਆਪੇ ਕਰਨਾ, ਅੱਜ ਫੇਰ ਕਰੀ।
ਮੈਂ ਕਿਹਾ ਇੱਕ ਤੋਂ ਘੱਟ ਤਾਂ।
ਇਹਦਾ ਇੱਕ ਹੋਰ ਨਾਮ ਜੋ ਦਾਦਾ ਗੱਟੂ। ਇਹਦੇ ਚਾਚੇ ਨੇ ਦੱਸਿਆ ਅੱਜ। ਇਹਨੇ ਫੋਨ ਲਾਇਆ ਕਿਤੇ ਉਹਨੂੰ ਮੇਰੇ ਸਾਹਮਣੇ, ਹੈਂਡ ਫ੍ਰੀ ਕੀਤਾ। ਆਵਾਜ਼ ਘੱਟ ਕਰੀਂ, ਆਵਾਜ਼ ਘੱਟ। ਕਹਿੰਦਾ ਇਹਨੇ ਫੋਨ ਲਾਇਆ ਗਾੜੀਓਂ ਤੇ ਉਹ ਕਹਿੰਦਾ, "ਹਾਂ ਗੱਟੂ।"
ਓਹੋ, ਗੱਟੂ।
हम सभी अलग-अलग तरीकों से पैसा
ਦਾ ਏਦਾਂ ਹੀ ਹੁੰਦਾ ਆ, ਐਵੇਂ ਨਹੀਂ ਕਹਿੰਦੇ ਪੇਕੇ ਹੁੰਦੇ ਮਾਵਾਂ ਨਾਲ। ਸੱਚੀ ਗੱਲ। ਤੇ ਮੰਮੀ ਸਾਰਾ ਦਿਨ ਤੁਹਾਡੀਆਂ ਸਿਫਤਾਂ ਕਰਦੇ ਨੇ ਤੇ ਮੈਨੂੰ ਮਿਹਣੇ ਮਾਰਦੇ ਆ, ਕਹਿੰਦੇ ਸਿੱਖ ਲੈ ਕੁਝ ਸੈਵੀ ਤੋਂ। ਸਭ ਸਿੱਖਣ ਤੋਂ ਜਿੱਤੇ ਆ।
ਆ ਤੇਰਾ ਲਿਬੜੀ ਕਾਂਡੀ ਵਰਗਾ ਮੂੰਹ ਨਾ ਗਾਫੇ ਨੇ ਗਰਮਾਲੇ ਵਰਗਾ ਕਰ ਦੇਣਾ।
ਹਾਂ, ਦੀ ਗੱਲ ਨਾ ਕਰੋ, ਆ ਜਾਓ ਫਿਰ ਮੁਕਾਬਲਾ ਕਰ ਲਓ।
ਓ ਯਾਰ, ਮੁਕਾਬਲਾ ਤੇ ਕਰ ਲਈਏ, ਪਰ ਹੁਣ ਕੰਮ ਛੱਡ ਕੇ ਕੁੱਕੜ ਕਿੱਥੋਂ ਲੱਭੀਏ ਮੁਕਾਬਲਾ ਕਰਨ ਨੂੰ?
ਉਹ ਹੁਣ ਕੁੱਕੜ ਨੇ ਵੀ ਨਹੀਂ ਆਉਣਾ, ਉਹਨੇ ਕਹਿਣਾ ਮੈਂ ਕਿੰਨੀ ਕੁ ਵਾਰੀ ਇਹਦੇ ਕੋਲ ਜਿੱਤਾਂ। ਜਾ ਕੰਮ ਕਰ ਜਾ ਕੇ। ਆ ਜਿੰਦਰ, ਕੰਮ ਦੇ ਦੌਰਾਨ ਜੇ ਰੈਸਟ ਕਰਨੀ ਹੋਵੇ ਤੇ ਕੋਈ ਰੈਸਟ ਰੂਮ ਹੈਗਾ?
ਉਹ ਪਹਿਲੇ ਕੰਮ ਤੇ ਕਰ ਲੈ, ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ। ਰੈਸਟ ਰੂਮ ਹੈਗਾ, ਦੱਸੋ ਇਹਨੂੰ।
ਬਲਕਿ ਦੂਰ ਜਾਣ ਦੀ ਲੋੜ ਹੀ ਨਹੀਂ, ਇੱਥੇ ਕਿਤੇ ਬੂਟ 'ਚ ਵੜ ਕੇ ਸੌਂ ਲਾ।
ਉਹ ਪਰ ਚਾਚੇ ਦੇ ਬੂਟ 'ਚ ਵੜ ਕੇ ਨਾ ਸੌਈਂ।
ਵਜ੍ਹਾ?
ਸਦਾ ਲਈ ਸੌਂ ਜਾਏਗਾ ਫਿਰ। ਇਹ ਕਿਹੜਾ ਜਰਾਬਾਂ ਬਦਲਦਾ।
ਆ ਜਿੰਦਰ, ਖੱਬੇ ਹੱਥ ਦਸਤਾਨਾ ਪਾ ਕੇ ਜਦ ਕਿਸੇ ਦੇ ਮੂੰਹ ਤੇ ਚਪੇੜ ਮਾਰੀਏ ਤੇ ਪਟਾਕੇ ਦੀ ਆਵਾਜ਼ ਆਉਂਦੀ ਏ?
ਆਉਂਦੀ ਆਵਾਜ਼ ਤੇ, ਪਰ ਅੱਗੇ ਮੂੰਹ ਹੋਵੇ ਤੇ ਆਉਂਦੀ।
ਲੋ ਵੀ ਮਿੱਤਰੋ, ਆਪਣੇ ਹੋ ਗਏ ਨੇ 24 ਘੰਟੇ ਕੰਪਲੀਟ। 24 ਤੋਂ ਜ਼ਿਆਦਾ ਹੋ ਗਏ ਤੁਹਾਨੂੰ।
ਮੇਰੇ ਤੇ 12 ਹੀ ਆ।
ਤੁਹਾਡੇ 12, ਇੱਧਰ ਵੀ 12 ਹੀ ਆ। ਇੱਧਰ ਸ਼ੰਮੀ ਵੀਰ ਦੇ ਜ਼ਿਆਦਾ ਹੋ ਗਏ।
ਸਾਡੇ 48 56 ਹੋਏ ਨੇ, ਤੇ ਕੋਈ ਨਹੀਂ ਬੋਲਦਾ।
ਚੱਲੇ ਆਂ ਆਪਾਂ, ਕਰਨ ਲੱਗੇ ਆਂ ਬਲੌਗ ਨੂੰ ਖਤਮ।
ਖਤਮ।
ਤੇ ਐਂਡ ਤੱਕ ਬਲੌਗ ਜ਼ਰੂਰ ਦੇਖਿਓ। ਮੀਂਹ ਬਹੁਤ ਆਇਆ, ਪਾਣੀ ਬਹੁਤ ਆਉਂਦਾ ਠਾਂ। ਤੇ ਬਾਕੀ ਬਲੌਗ the and ਕਰਦੇ ਆਂ। ਬਲੌਗ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਕਮੈਂਟ ਕਰਕੇ ਜਾਇਓ ਜ਼ਰੂਰ। ਤੇ ਕੌਣ ਕਿੱਥੋਂ ਬਲੌਗ ਦੇਖਦਾ, ਜ਼ਰੂਰ ਆਪਣਾ ਪਿੰਡ, ਸ਼ਹਿਰ, ਸਿਟੀ, ਹੋਰ ਕੀ ਕਹਿੰਦੇ, ਗਾਉਂ ਜ਼ਰੂਰ ਦੱਸ ਕੇ ਜਾਇਓ।
ਸਿਟੀ ਦਾ ਨਾਂ ਕਾਹਤੋਂ ਲੈਂਦੇ ਆ?
ਸਿਟੀ।
City foreman.
ਚਲੋ ਠੀਕ ਹੈ, ਕਰਦੇ ਆਂ ਏਦਾਂ। Okay, bye bye.